ਮੰਮਾ, ਆਪ ਤੁਸੀਂ ਕੀ ਕਰ ਰਹੇ ਹੋ? ਮੰਮਾ, ਹਟਾ ਲਓ, ਹਟਾ ਲਓ, ਹਟਾ ਲਓ, ਹਟਾ ਲਓ, ਹਟਾ ਲਓ, ਐ ਨਾ ਕਰੋ, ਐ ਨਾ ਕਰੋ, ਐ ਨਾ ਕਰੋ। ਮੰਮਾ, ਰੋਟੀ ਸਿੱਧੀ ਨਾ ਗੈਸ ਤੇ ਨਹੀਂ ਸੇਕੀ ਦੀ ਹੁੰਦੀ।
ਹਾਂ।
ਇਸ 'ਚ ਮੰਮਾ ਜੋ ਗੈਸ ਹੁੰਦੀ ਹੈ, ਉਸ 'ਚ ਕਾਰਬਨ ਮੋਨੋਆਕਸਾਈਡ ਤੇ ਨਾਈਟ੍ਰੋਜਨ ਡਾਈਆਕਸਾਈਡ ਹੁੰਦੀਆਂ ਨੇ।
ਆਹ ਗੈਸ ਵਿੱਚ?
ਹਾਂਜੀ, ਇਹ 'ਚ।
ਅੱਛਾ।
ਇਹਦੇ ਤੇ ਸਿੱਧੀ ਨਾ ਰੋਟੀ ਸੇਕਿਆ ਕਰੋ।
ਸਾਰੇ ਲੋਕ ਤਾਂ ਐਵੇਂ ਹੀ ਬਣਾਉਂਦੇ ਨੇ ਇਹ ਫੁਲਕਾ। ਦੇਖ, ਫੁਲਕਾ ਕਰ ਲੈਂਦੇ ਉੱਪਰ, ਫਿਰ ਇਸ ਤਰ੍ਹਾਂ ਹੀ ਨੀਚੇ ਲਾ ਕੇ ਸੇਕਦੇ ਆ ਉਹਨੂੰ।
ਲੋਕਾਂ ਨੂੰ ਪਤਾ ਨਹੀਂ, ਆਪਾਂ ਲੋਕਾਂ ਨੂੰ ਵੀ ਦੱਸਾਂਗੇ। ਜੋ ਹੁੰਦੀ ਹੈ ਨਾ ਇਹ, ਇਸ 'ਚ ਕਾਰਬਨ ਮੋਨੋਆਕਸਾਈਡ ਹੁੰਦੀ ਹੈ ਗੈਸ 'ਚ, ਤੇ ਨਾਈਟ੍ਰੋਜਨ ਡਾਈਆਕਸਾਈਡ ਵੀ ਹੁੰਦੀ ਹੈ। ਇਹਦੇ ਨਾਲ ਹਾਰਟ ਦੀਆਂ ਪ੍ਰੋਬਲਮਸ ਹੋ ਸਕਦੀਆਂ ਨੇ, ਸਾਹ ਦੀ ਪ੍ਰੋਬਲਮ ਹੋ ਸਕਦੀ ਹੈ, ਕੈਂਸਰ ਹੋ ਸਕਦਾ ਹੈ, ਐਵੇਂ ਤਾਂ ਬਹੁਤ ਜ਼ਿਆਦਾ ਸਿਹਤ ਨੂੰ ਪ੍ਰੋਬਲਮ ਆ ਸਕਦੀਆਂ ਨੇ, ਐ ਨਾ ਸੇਕਿਆ ਕਰੋ।
ਨਹੀਂ, ਇੰਨੀਆਂ ਨੁਕਸਾਨਦਾਇਕ ਨੇ ਇਹ?
ਹੋਰ, ਬਹੁਤ ਜ਼ਿਆਦਾ, ਐ ਨਾ ਸੇਕਿਆ ਕਰੋ, ਗੈਸ ਦੇ ਉੱਤੇ ਹੀ ਕਰ ਲਿਆ ਕਰੋ, ਚਾਹੇ ਟਾਈਮ ਜ਼ਿਆਦਾ ਲੱਗ ਜਾਵੇ।
ਗਿਆ।
ਹਾਂਜੀ।
ਤੇ ਮੈਂ ਇਹਨੂੰ ਇਸ ਤਰ੍ਹਾਂ ਹੀ ਸੇਕਾਂ ਉੱਪਰ?
ਹਾਂਜੀ, ਇਹ ਥੱਲੇ ਪਾਉਂਗੇ, ਉਹ ਜੋ ਰੋਟੀ 'ਚ ਵੜ ਜਾਂਦੀ ਹੁੰਦੀ ਹੈ।
ਹਾਂ, ਦੇਖੋ, ਇਸ ਤਰ੍ਹਾਂ ਵੀ ਤਾਂ ਵਧੀਆ ਬਣਦਾ, ਦੇਖੋ।
ਆਹ ਦੇਖੋ, ਇੱਥੇ ਵੀ ਉਵੇਂ ਬਣ ਗਈ, ਬਹੁਤ ਵਧੀਆ।
ਠੀਕ ਹੈ।
ਹਾਂਜੀ।
ਤੇ ਅੱਗੇ ਵਾਸਤੇ ਮੈਂ ਐਵੇਂ ਬਣਾਉਂਗੀ।
ਹਾਂਜੀ।
ਤੇ ਆਪਾਂ ਮੈਸੇਜ ਬਾਕੀ ਦਿਆਂ ਨੂੰ ਵੀ ਦਿੰਨੇ ਆ। ਤੇ ਇਹ ਸਾਡੀ ਵੀਡੀਓ ਪਲੀਜ਼ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ, ਵੱਧ ਤੋਂ ਵੱਧ ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗ ਸਕੇ।
ਹਾਂਜੀ।
ਦੇਖੋ, ਫੁਲਕਾ ਤਾਂ ਇਹ ਵੀ ਐਨ ਫੁਲਕੇ ਬਣੇ ਇਸ ਤਰ੍ਹਾਂ।
ਹਾਂਜੀ।
ਹਾਂ।